ਜਾ ਗੁਰਫਤਿਹ ਕੋਲ ਜਾ ਕੇ ਖੜ ਜਾ, ਗੁਰਫਤਿਹ ਉੱਥੇ ਇਕੱਲਾ ਬੈਠਾ ਹੈਗਾ, ਉਹਦੇ ਕੋਲ ਬਹਿ ਜਾ। ਕੀ ਭਾਲੀ ਜਾਂਦਾ ਇਹ?
ਹੂੰ।
ਹੂੰ।
ਭੁੱਖ ਲੱਗਦੀ ਹੈ।
ਮੈਂ ਆਖਿਆ ਕੀ ਭਾਲੀ ਜਾਂਦਾ, ਫਤਿਹ ਕਹਿੰਦਾ ਇਹਦੀ ਮੰਮੀ ਖੋ ਗਈ, ਕਹਿੰਦਾ ਉਹਨੂੰ ਭਾਲਦਾ। ਮੰਮੀ ਖੋ ਗਈ ਇਹਦੀ। ਜੇ ਕੈਸਾ ਟੋਆ ਪਾਟਾ ਹੈ, ਨਾ ਲਾਂਘਾ ਜਾਤਾ ਹੈ ਨਾ ਟਾਪਾ ਜਾਤਾ ਹੈ।
ਇੱਕ ਵਜੇ ਧਰਿਆ ਸੀ ਦੇਖ ਲੈ।
ਧੁੰਨੀ ਹਰੀ ਹਰੀ ਹੋ ਜੂ ਸਾਗ ਖਾ ਕੇ।
ਐ ਹੋ ਗਿਆ ਮਲਿਆਈ ਵਰਗਾ।
ਕਹਿੰਦਾ ਸਾਗ ਖਾਣ ਉਦੋਂ ਹਟੇਗਾ ਜਦੋਂ ਧੁੰਨੀ ਹਰੀ ਹਰੀ ਹੋ ਗਈ। ਚਾਹ ਪਾਣੀ ਪੀ ਕੇ ਆਪਾਂ ਆ ਗਏ ਖੇਤ ਤੇ ਮੋਟਰ ਚਲਾਈ ਹੋਈ ਆਪਣੀ। ਬਾਕੀ ਉਰੇ ਮੈਂ ਮੰਜਾ ਡਾਲਿਆ, ਮੰਜੀ ਜੀ ਡਾਲੀ ਤੇ ਹੁਣ ਵੱਜਿਆ ਕਿ ਗਿਆਰਾਂ, ਸਾਢੇ ਤਿੰਨ ਵਜੇ ਤੱਕ ਲਾਈਟ ਰਹੂ, ਸਾਢੇ ਤਿੰਨ ਚਾਰ ਵਜੇ ਤੱਕ। ਤੇ ਦੇਖਦੇ ਆਂਗੇ ਜੇ ਰਹਿ ਗਿਆ ਮਾੜਾ ਮੋਟਾ ਫਿਰ ਉਹ ਕੱਲ ਨੂੰ ਰਮ ਜੂਗਾ। ਫਿਰ ਆਇਆ ਨਾ ਪਾਣੀ ਖਾਸਾ ਲੱਗਦਾ ਵਾਹਣ ਨੂੰ। ਇਹ ਆਪਣਾ ਖਾਲ ਥੋੜਾ ਜਿਹਾ ਕੱਢਣ ਵਾਲਾ ਹੈਗਾ, ਡੂੰਘਾ ਘੱਟ ਕਰਕੇ ਪਾਣੀ ਉੱਤੋਂ ਦੀ ਉਸਲਣ ਲੱਗ ਜਾਂਦਾ ਹੈਗਾ, ਤਾਂ ਹੀ ਮੈਂ ਥੋੜਾ ਜਿਹਾ ਇੱਧਰ ਛੱਡਤਾ। ਮੈਂ ਕਿਹਾ ਚੱਲ ਇੱਧਰ ਨਿੱਕਾ ਕੱਢ ਦਿੰਦੇ ਹੈਗੇ, ਉੱਤੋਂ ਦੀ ਉਸਲੂਗਾ ਨਹੀਂ ਹੈਗਾ। ਆਹ ਸਿਰੇ ਵਾਲਾ ਅੱਧਾ ਕਿਆਰਾ ਰਮ ਗਿਆ, ਉਹ ਛੇਤੀ ਰਮੀ ਜਾਂਦਾ ਇਹ। ਇਹ ਕਿਆਰਾ ਸਾਰਿਆਂ ਨਾਲੋਂ ਛੋਟਾ ਹੈਗਾ ਸਾਰੇ ਕਿਆਰਿਆਂ ਚੋਂ। ਜੋ ਜੋ ਵੀ ਆਪਣਾ ਬਲੌਗ ਦੇਖਦਾ ਹੈਗਾ ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਚੋਂ ਖੇਤੀ ਕੌਣ ਕੌਣ ਕਰਦਾ ਹੈਗਾ। ਮੇਰੇ ਹਿਸਾਬ ਨਾਲ ਤਾਂ ਜ਼ਿਆਦਾ ਖੇਤੀ ਵਾਲੀ ਹੋਣਗੇ, ਕਿਉਂਕਿ ਮੈਂ ਖੇਤ ਵਾਲੇ ਵਲੌਗ ਵੱਧ ਪਾਉਣਾ ਨਾ। ਹਜੇ ਵਾਹਣ ਭਰਨ 'ਚ ਤਾਂ ਖਾਸਾ ਟਾਈਮ ਲੱਗੂਗਾ ਤੇ ਜਾਨਾ ਮੈਂ ਘਰੇ ਚਾਹ ਚੂ ਪੀ ਕੇ ਘੰਟੇ ਕੁ ਤੱਕ ਆ ਜਾਂਗੇ ਚਾਹ ਪਾਣੀ ਪੀ ਕੇ। ਇੱਧਰ ਆਪਣਾ ਮੋਟਰਸਾਈਕਲ ਖੜਾ ਹੈ। ਸੂਏ 'ਚ ਵੀ ਥੋੜਾ ਥੋੜਾ ਪਾਣੀ ਹੀ ਹੈ, ਕੱਲ੍ਹ ਅਸੀਂ ਛੱਡਿਆ ਸੀ ਪਾਣੀ, ਥੋੜਾ ਥੋੜਾ ਜਾਂਦਾ ਸੀਗਾ। ਲਓ ਜੀ ਅਸੀਂ ਆ ਗਏ ਸੀ ਦੁਬਾਰੇ ਖੇਤ ਤੇ ਗੁਰਫਤਿਹ ਨਾਲ ਭੱਜਿਆ ਆਇਆ ਮੇਰੇ, ਕਹਿੰਦਾ ਹੁਣ ਮੈਨੂੰ ਵੀ ਲੈ ਕੇ ਜਾ, ਮੈਂ ਵੀ ਜਾਊਂਗਾ। ਚੱਲ ਬਈ ਕਹੀ ਚੱਕ ਫਿਰ,
ਹਮ, ਹਮ।
ਕਰਕੇ ਬੰਦ ਪਾਣੀ। ਉਹ ਤਾਂ ਟੱਪ ਜਾ ਫਿਰ, ਖਾਲ ਟੱਪ ਜਾ।
ਆ ਤਾਂ ਮੈਨੂੰ ਕੱਟਣਾ ਹੀ ਨਹੀਂ ਆਉਂਦਾ।
ਹੂੰ ਆਉਣਾ ਤੂੰ ਵਿੱਚ ਵੀਡੀਓ ਤੇ
ਹਾਂ।
ਆਈ ਜਾਣਾ। ਚਲੋ ਫਿਰ, ਚਲੋ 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 ਚਲੋ, ਆ ਗਿਆ ਮੈਂ।
ਆ ਜਾ। ਹਾਂ।
ਚੱਲ ਦੇਖਦੇ ਆ ਕਿੰਨਾ ਕੁ ਭਰ ਗਿਆ। ਆ ਪਾਣੀ ਦੇਖ ਕੇ ਬਾਗਲੇ ਜਿਹੇ ਉਹਦੀ ਆ ਗਏ ਇੰਨੇ। ਪਹਿਲਾਂ ਇਹ ਉਧਰ ਵਾਹਣ 'ਚ ਬੈਠੇ ਸੀ ਉਹਨਾਂ ਵਾਲੇ 'ਚ, ਹੁਣ ਸਾਰੇ ਇੱਧਰ ਆ ਗਏ ਆਪਣੇ ਵਾਲੇ ਵਾਹਣ 'ਚ। ਕਿੰਨੇ ਜ਼ਿਆਦਾ ਨੇ। ਆਹ ਦੇਖੋ ਕਿੰਨੇ ਬੈਠੇ ਨੇ। ਇੱਕ ਬਾਗਲਾ ਹੋ ਬੈਠਾ ਹੈਗਾ, ਆਹ ਬੈਠਾ ਵੱਟ ਤੇ ਇੱਕ ਬਾਗਲਾ। ਇਹ ਵੱਡਾ ਬਾਗਲਾ ਹੈਗਾ। ਬਾਗਲੇ ਤੂੰ ਵੀ ਬਾਗਲਾ ਵੱਡਾ। ਬਾਗਲੇ ਦੇਖ ਲੈ, ਬਾਗਲੇ ਬਾਗਲੇ ਪਤਾ ਨਹੀਂ ਲੱਗਿਆ ਕਿੱਥੇ ਨੇ। ਆਹ ਦੇ ਕਿੰਨੇ ਫਿਰਦੇ ਆਪਣੇ ਬਾਣ 'ਚ, ਕਿੰਨੇ ਜ਼ਿਆਦਾ ਬਾਗਲੇ ਨੇ। ਮੈਂ ਕਿਹਾ ਇੱਕ ਬਾਗਲਾ ਸਾਡਾ ਆ ਬੈਠਾ, ਇਹ ਸਾਡਾ ਵੱਡਾ ਬਾਗਲਾ। ਮੈਂ ਕਿਹਾ ਤੂੰ ਵੀ ਖੇਤੀ ਕਰਿਆ ਕਰੇਂਗਾ ਵੱਡਾ ਹੋ ਕੇ? ਟਰੈਕਟਰ ਚਲਾਇਆ ਕਰੇਂਗਾ ਕਿ ਜੌਬ ਤੇ ਲੱਗੇਗਾ?
ਵੱਡਾ ਜਾ ਨਹੀਂ, ਕੰਮ ਵੀ ਕਰੂੰ, ਕੰਮ 'ਚ ਵੀ ਜਾਇਆ ਕਰੂੰ, ਨਾਲੇ ਖੇਤੀ ਵੀ ਕਰਿਆ ਕਰੂੰ।
ਖੇਤੀ ਕਰੇਂਗਾ? ਅੱਛਾ, ਨਾਲ ਨਾਲ ਜੌਬ ਵੀ। ਅੱਛਾ ਠੀਕ ਹੈ।
ਆ ਕੇ ਰਾਤ ਨੂੰ ਜਾ ਕੇ, ਰਾਤ ਨੂੰ ਬਾਹਲਾ ਟਾਈਮ ਲੱਗਦਾ, ਰਾਤ ਨੂੰ ਮੈਂ ਸਹੁਰੇ ਕਰਕੇ ਜਾ ਜੂ।
ਅੱਛਾ ਠੀਕ ਹੈ, ਰਾਤ ਨੂੰ ਇੱਧਰ ਕੰਮ ਕਰਿਆ ਕਰੇਂਗਾ ਖੇਤ ਹੈ।
ਇੱਕ ਮਿੰਟ ਸਾਰਿਆਂ ਦੇ ਕਰ ਲਓ ਉਹਦੀ। ਵਾਹ
ਮੈਂ ਗੇੜਾ ਮਾਰਿਆ ਮੈਂ ਉੱਧਰ, ਇੱਕ ਘੰਟਾ ਰਹਿ ਗਿਆ ਲਾਈਟ ਦਾ, ਫਿਰ ਲਾਈਟ ਵਗ ਜੂ, ਫਿਰ ਘਰੇ ਚੱਲਾਂਗੇ। ਮੈਂ ਉੱਧਰ ਗੇੜਾ ਮਾਰਿਆ ਮੈਂ। ਚੰਗਾ
ਪਾਪਾ ਤੇ ਡੋਗੀ ਵਾਰੀ ਵਾਰੀ ਕਾਹਤੋਂ ਆਈ ਜਾਂਦੇ ਆ?
ਉਰੇ ਆ, ਉਰੇ ਆ। ਓ ਡੌਗੀ, ਓ ਡੌਗੀ, ਕੀ ਹਾਲ ਨੇ?
ਆਈ ਕਹਿੰਦਾ ਵਧੀਆ, ਆਈ ਕਹਿੰਦਾ ਵਧੀਆ।
ਹੈਲੋ ਹੈਲੋ, ਉਰੇ ਆ, ਉਰੇ ਆ। ਕਿਹਦਾ ਗੁੱਸਾ ਤੂੰ?
ਕਿੱਧਰ ਕਿਸੇ
ਉਰੇ ਆ, ਉਰੇ ਆ। ਕੀ ਭਾਲੀ ਜਾਂਦਾ ਇਹ?
ਹੂੰ
ਹੂੰ
ਭੁੱਖ ਲੱਗਦੀ ਆ,
ਮੈਂ ਆਖਿਆ ਕੀ ਭਾਲੀ ਜਾਂਦਾ। ਫਤਿਹ ਕਹਿੰਦਾ ਇਹਦੀ ਮੰਮੀ ਖੋ ਗਈ, ਕਹਿੰਦਾ ਉਹਨੂੰ ਭਾਲਦਾ। ਮੰਮੀ ਖੋ ਗਈ ਇਹਦੀ।
ਨਾਲੇ ਇਹਨੇ ਰੋਟੀ ਖਾਣੀ ਹੈ,
ਅੱਛਾ
ਸਾਡੇ ਘਰੇ ਨਾ ਆ ਜਾਏ।
ਰਾਜ ਹੁੰਦਾ ਸੜਕਾਂ ਤੇ ਆਏ ਫਿਰਦੇ ਆ ਜਿਵੇਂ ਪਿਓ ਦਾ ਰਾਜ ਹੁੰਦਾ। ਕੀ ਕਰੀ ਜਾਂਦੇ ਮਣ ਬਿੱਲੀ? ਪਾਣੀ ਪੀਣਾ? ਓ ਫਤਿਹ, ਇੱਧਰ ਗੁਰਫਤਿਹ ਨੂੰ ਦੇਖੀ ਜਾਇਓ, ਕੱਲੇ ਹੀ ਗੱਲਾਂ ਕਰੀ ਜਾਊ, ਕੱਲੇ ਹੀ ਖੇਡੀ ਜਾਂਦਾ ਹੈਗਾ, ਕੱਲੇ ਹੀ ਬੋਲੀ ਜਾਂਦਾ। ਕਿਹਾ ਜਾਂਦਾ ਨਾ ਬਚਪਨ ਵੀ ਕਿੰਨਾ ਘੈਂਟ ਹੁੰਦਾ ਬਚਪਨ। ਜਾ ਕਰ ਲੈ, ਕੀ ਕਰਦਾ?
ਵਾਹ ਹੈ ਹੋ ਕੀ ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ। ਗਿਆਰਾਂ ਲੱਗੇ। ਹਲੋ, ਹਾਂ, ਆ ਗਿਆ। ਹਾਂ, ਠੀਕ ਹੈ।
ਆ ਦੇ ਇਕੱਲੇ ਹੀ ਬੋਲੀ ਜਾਂਦਾ।
ਰਾਕਟ ਚਲਾਉਂਗਾ।
ਰਾਕਟ ਚਲਾਉਂਗਾ ਕਹਿੰਦਾ। ਜੀ ਭਾਈ ਸਾਹਿਬ, ਕਿੱਧਰ ਚਲੇ? ਓ ਕਿੱਧਰ ਚਲੇ? ਕਿੱਧਰ ਚਲਾ? ਹੂੰ, ਕੀ ਹੋ ਗਿਆ? ਜਾ ਗੁਰਫਤਿਹ ਕੋਲ ਜਾ ਕੇ ਖੜ ਜਾ। ਗੁਰਫਤਿਹ ਉੱਥੇ ਇਕੱਲਾ ਬੈਠਾ ਹੈਗਾ, ਉਹਦੇ ਕੋਲ ਬਹਿ ਜਾ। ਚੰਗਾ, ਸੁਣ ਗਈ ਗੱਲ ਮੇਰੀ? ਚੱਲ ਚੱਲੀਏ, ਲਾਈਟ ਵੀ ਵਗ ਗਈ। ਚੱਲ ਆ ਜਾ, ਆ ਜਾ, ਆ ਜਾ। ਸ਼ਾਮ ਦੇ ਵੱਜ ਗਿਆ ਸਾਢੇ ਚਾਰ ਤੇ ਅੱਜ ਲਾਈਟ ਸਾਢੇ ਚਾਰ ਵਜੇ ਗਈ ਹੈਗੀ ਤੇ ਇੱਕ ਕਿਆਰਾ ਰਹਿ ਗਿਆ ਆਪਣਾ, ਦੋ ਭਰ ਗਏ ਸੀਗੇ, ਬਸ ਉਹ ਕੱਲ ਨੂੰ ਰਵਾ ਦਾਂਗੇ ਜਿਹੜਾ ਰਹਿ ਗਿਆ। ਚਲੋ ਜੀ, ਆ ਮੰਜਾ ਕਰ ਦੋ ਖੜਾ ਤੇ ਹੁਣ ਆਪਾਂ ਚੱਲਦੇ ਆਂ ਘਰ ਨੂੰ। ਇੱਥੇ ਹੀ ਲਾ ਦਿੰਦੇ ਆਂ ਕੰਧ ਨਾਲ। ਚੱਕ।
ਪਾਪਾ ਜੀ ਤੋਂ ਬਹੁਤ ਬਲੌਗ ਬਣਾ ਲਈ।
ਬਹੁਤ ਵਲੌਗ ਬਣਾ ਲਏ। ਚੱਲ ਚੱਲੀਏ। ਬਾਕੀ ਜੇ ਤੁਹਾਨੂੰ ਆਪਣਾ ਅੱਜ ਦਾ ਵਲੌਗ ਵਧੀਆ ਲੱਗਾ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਾਰੇ ਜਾਣੇ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ।
Bye bye. ਪਾਪਾ, ਇੱਥੇ ਤਾਂ ਟੋਏ ਆ।
ਟੋਏ ਪਏ ਆ?
ਟੋਏ।
ਗੋਦੀ ਚੱਕਾਂ?
ਹਾਂ।
ਅੱਛਾ, ये कैसा टोआ पाटा है, ਲਾਂਘਾ ਨਾ ਲਾਂਘਾ जाता है ना टापा जाता है। <laughs> ये कैसा टोआ पाटा है, ना ਲਾਂਘਾ जाता है ना टापा जाता है। ਆ ਆਉਂਦਾ ਆਉਂਦਾ ਫਤਿਹ ਹਿੰਡ ਪੈ ਗਿਆ, ਕਹਿੰਦਾ ਦੁਕਾਨ ਤੋਂ ਪਤੰਗ ਦਵਾ ਪਾਪਾ।
ਵੱਡੀ ਹੈ।
ਐਡਾ ਪਤੰਗ ਲੈ ਆਇਆ ਆ, ਪਤੰਗ ਜਿੱਡਾ ਤੂੰ ਆਪ ਹੈ। ਚੜਾ ਲੇਗਾ? ਆਉਂਦਾ ਚੜਾਉਣਾ? ਕੱਲ੍ਹ ਨੂੰ ਚੜਾਈ ਚੰਗਾ, ਕੱਲ੍ਹ ਨੂੰ ਸੰਡੇ ਹੈਗਾ। ਅੱਜ ਆਪਾਂ ਖਾਵਾਂਗੇ ਸਾਗ। ਆ ਮੰਮੀ ਨੇ ਸਾਗ ਰੱਖਤਾ, ਇਹ ਮੇਰਾ ਫੇਵਰਟ ਹੈਗਾ। ਤੇ ਆਪਣਾ ਗੁਰਫਤਿਹ ਹੀ ਬਾਹਲਾ ਸਾਗ ਖਾਂਦਾ, ਇਹ ਵੀ ਬਾਹਲਾ ਖਾਂਦਾ ਸਾਗ।
ਦਿਖਾ ਦਾਦੀ ਬਣਿਆ।
ਲੈ ਲੈ ਤੈਨੂੰ ਸਾਗ ਬਣਾ।
ਇੰਨਾ।
ਫਤਿਹ ਮੰਗਦਾ ਸੀ ਮੈਂ ਫਤਿਹ।
ਹੋਰ ਬਾਹਲਾ ਖਾਂਦਾ ਇਹ ਤਾਂ।
ਘਰੇ ਜਾ ਕੇ ਕੱਲ ਨੂੰ ਵੀ ਖਾਊਂਗਾ ਮੈਂ, ਅੱਜ ਵੀ ਖਾਊਂਗਾ ਮੈਂ।
ਸਾਗ ਦੇ ਹੀ ਰਹਿੰਦਾ ਸਾਰਾ ਦਿਨ।
ਵਾਹ, ਸੱਦੇ ਨੂੰ ਤਾਂ ਰੋਜ਼ ਸਾਗ ਬਣਾਈ ਇਹਨੂੰ।
ਇੱਕ ਵਜੇ ਧਰਿਆ ਸੀ ਦੇਖ ਲੈ।
ਧੁੰਨੀ ਹਰੀ ਹਰੀ ਹੋ ਜੂ ਸਾਗ ਖਾ ਕੇ।
ਐ ਹੋ ਗਿਆ ਮੜਿਆਈ ਵਰਗਾ। ਮੈਂ ਕਿਹਾ ਇੱਕ ਵਜੇ ਧਰਿਆ ਤੇ ਐ ਹੋ ਗਿਆ ਮੜਿਆਈ ਵਰਗਾ।
ਕਹਿੰਦਾ ਸਾਗ ਖਾਣ ਉਦੋਂ ਹਟੇਗਾ ਜਦੋਂ ਧੁੰਨੀ ਹਰੀ ਹਰੀ ਹੋ ਗਈ।